ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Buta Singh, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿਸ ਵਿੱਚ ਉਹ ਫੋਰਨ ਦੇ ਇੱਕ ਗੁਰੂ ਘਰ ਦੀ ਗੋਲਕ ਵਿੱਚੋਂ ਪੈਸੇ ਕੱਢਦਾ ਨਜ਼ਰ ਆਇਆ ਸੀ, ਜਿਸ ਤੋਂ ਬਾਅਦ ਉਹ ਸੋਸ਼ਲ ਮੀਡੀਆ ਤੇ ਕਾਫੀ ਅਪਡੇਟ ਰਹਿਣ ਲੱਗਾ ਅਤੇ ਉਸਨੇ ਆਪਣਾ ਇੱਕ YouTube channel ਵੀ ਖੋਲ੍ਹ ਲਿਆ, ਜਿਸ ਦੇ ਉੱਤੇ ਉਹ ਕਾਫੀ ਵਿਵਾਦਕ ਜਿਹੜੀ ਬਿਆਨਬਾਜ਼ੀ ਕਰਦਾ ਹੈ ਤੇ ਸਿੱਖਾਂ ਦੇ ਖਿਲਾਫ ਜਿਹੜਾ ਉਹ ਭੱਦੀ ਸ਼ਬਦਾਵਲੀ ਦਾ ਵਰਤੋਂ ਕਰਦਾ ਹੈ। ਅਤੇ ਹੁਣ ਉਸਨੇ ਢਾਡੀ ਸਿੰਘਾਂ ਨੂੰ ਵੀ ਕੁਝ ਗਲਤ ਕਿਹਾ, ਜਿਸ ਤੋਂ ਬਾਅਦ ਢਾਡੀ Man Singh Akali ਵੱਲੋਂ ਉਸ ਨੂੰ ਰਿਪਲਾਈ ਦਿੱਤਾ ਗਿਆ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ, ਤੇ ਤੁਸੀਂ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ Buta Singh ਜੋ ਜਿਸ ਤਰ੍ਹਾਂ ਸਿੱਖਾਂ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਦਾ ਹੈ, ਕੀ ਉਹ ਸਹੀ ਹੈ ਜਾਂ ਫਿਰ ਗਲਤ? ਕਮੈਂਟ ਕਰਕੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੇ ਕਰਿਓ। ਤੇ ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਨੀ ਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜਾ ਆਪਣੇ ਆਪ ਨੂੰ ਗਿਆਨੀ ਕਹਾਉਣ ਵਾਲਾ ਚੌਰਾ Buta Singh, ਉਹਦੇ ਤੱਕ ਇਹ ਜ਼ਰੂਰ ਪਹੁੰਚਾਇਓ।
ਚੌਰਾ
ਸਿੰਘ ਨਹੀਂ ਕਹਿਣਾ ਉਹਨੂੰ।
ਤੇ ਇੰਨੇ ਚਿਰ ਦਾ ਉਹ ਮਤਲਬ ਭਕਾਈ ਮਾਰਦਾ ਪਿਆ, ਅਸੀਂ ਕਦੀ ਉਹਦੇ ਤੇ ਟਿੱਪਣੀ ਨਹੀਂ ਕੀਤੀ। ਉਹ ਪੰਜਾਬ ਦੇ ਹਰ ਮੁੱਦੇ ਤੇ ਜਿੱਦਾਂ ਕਹਿੰਦੇ ਆਪ ਹੀ ਛੁਹਾਰਾ ਲਾਉਣ ਤੁਰ ਪੈਂਦਾ, ਉਹਨੂੰ ਭਾਵੇਂ ਕੋਈ ਸੱਦੇ ਜਾਂ ਨਾ ਸੱਦੇ।
ਸਹੀ ਗੱਲ।
ਗੱਲ ਇਹ ਆ ਵੀ ਪੰਜਾਬ ਦੇ ਹਰ ਮੁੱਦੇ ਤੇ ਉਹ ਬੋਲਿਆ, ਹਰ ਬੰਦੇ ਤੇ ਉਹਨੇ ਟਿੱਪਣੀ ਕੀਤੀ, ਅਸੀਂ ਕਦੀ ਉਹਨੂੰ ਜਵਾਬ ਨਹੀਂ ਦਿੱਤਾ, ਨਾ ਕਦੀ ਉਹਦੇ ਤੇ ਟਿੱਪਣੀ ਕੀਤੀ, ਨਾ ਕਦੀ ਅਸੀਂ ਉਹਦੀ ਵੀਡੀਓ ਤੇ ਕਮੈਂਟ ਕੀਤਾ। ਪਰ ਅੱਜ ਜਿੱਦਾਂ ਕਹਿ ਸਕਦੇ ਪਾਣੀ ਹੱਦੋਂ ਵੱਧ ਸਿਰੋਂ ਲੰਘ ਗਿਆ। ਉਹ ਚੌਰੇ ਨੂੰ ਇਹ ਨਹੀਂ ਪਤਾ ਵੀ ਢਾਡੀਆਂ ਨੂੰ ਮਾੜਾ ਕਹਿ ਰਿਹਾ ਤੂੰ, ਢਾਡੀਆਂ ਨੂੰ ਕਹਿੰਦਾ ਇਹ ਵਪਾਰੀ ਆ, ਇਹ ਵਪਾਰ ਕਰਦੇ ਆ। ਉਹ ਚੌਰਿਆ, ਇਹਨਾਂ ਨੂੰ ਮਹਾਰਾਜ ਨੇ ਆਪਣਾ ਸਰੀਰ ਦਿੱਤਾ ਵਾ, ਠੀਕ ਆ। ਮਹਾਰਾਜ ਨੇ ਆਖਿਆ ਜਿਹੜਾ ਸ਼ਬਦ ਗੁਰੂ ਆ ਤੇ ਇਹਨਾਂ ਨੂੰ ਸਰੀਰ ਦੇ ਕੇ ਮਹਾਰਾਜ ਨੇ ਬਲ ਦਿੱਤਾ ਵੀ ਤੁਸੀਂ ਇਤਿਹਾਸ ਨੂੰ ਜਿਉਂਦੇ ਰੱਖਣਾ ਵਾ। ਇਹ ਵਪਾਰ ਨਹੀਂ ਕਰਦੇ। ਜਦੋਂ ਗੁਰੂ ਦਾ ਜੱਸ ਗਾਉਂਦੇ ਆ ਨਾ ਤੇ ਮਾਇਆ ਆ ਕੇ ਚਰਨ ਦਾਸੀ ਬਣ ਜਾਂਦੀ ਆ। ਵਪਾਰ ਤੁਹਾਡਾ ਲੋਕਾਂ ਦਾ ਵਾ। ਤੁਸੀਂ ਘਰਾਂ 'ਚ ਕੈਮਰੇ ਲਾ ਕੇ, ਆ ਵੱਡੇ ਵੱਡੇ ਮਾਈਕ ਲਾ ਕੇ ਤੇ ਵਧੀਆ ਕੁਆਲਿਟੀ ਦੇ ਨਾਲ ਲੋਕਾਂ ਨੂੰ ਵੀਡੀਓ ਪੇਸ਼ ਕਰਦੇ ਆ। ਇਹ ਤੁਹਾਡਾ ਬਿਜ਼ਨਸ ਆ, ਤੁਹਾਡਾ ਵਪਾਰ ਆ। ਆਹ ਅਸੀਂ ਨਾਰਮਲ ਕੈਮਰੇ ਦੇ ਨਾਲ, ਨਾਰਮਲ ਫੋਨ ਦੇ ਨਾਲ ਹੀ ਵੀਡੀਓ ਆ ਜਿਹੜੀ ਆ ਮਤਲਬ ਸ਼ੇਅਰ ਕਰਦੇ ਪਏ ਆ ਵੀ ਤੇਰੇ ਤੱਕ ਮੈਸੇਜ ਪਹੁੰਚੇ ਵੀ ਚੌਰਿਆ ਬੰਦਾ ਬਣ, ਕੋਈ ਸ਼ਰਮ ਨੂੰ ਹੱਥ ਮਾਰ। ਤੂੰ ਪੰਜਾਬ ਦਾ ਇੱਕੋ ਇੱਕ ਹੀ ਜਥੇਦਾਰ ਰਹਿ ਗਿਆ ਆਪਣੇ ਆਪ ਨੂੰ ਜਥੇਦਾਰ ਕਹਾਉਣ ਵਾਲਾ, ਤੂੰ ਗਿਆਨੀ ਕਹਾਉਣ ਵਾਲਾ। ਤੈਨੂੰ ਪਤਾ ਵੀ ਗਿਆਨੀ ਕਹਿੰਦੇ ਕਿਹਨੂੰ ਆ? ਜਿਸ ਬੰਦੇ ਨੂੰ ਗਿਆਨ ਦੀ ਪ੍ਰਾਪਤੀ ਹੋਵੇ। ਤੇਰੇ ਤੇ ਗਿਆਨ ਵਾਲਾ ਸਾਲਾ ਮੈਨੂੰ ਕੀੜਾ ਹੀ ਕੋਈ ਨਹੀਂ ਲੱਗਦਾ।
ਬੇਸ਼ਰਮ ਬੰਦਾ ਵਾ ਤੂੰ।
ਵੇਖ ਗੋਲਕਾਂ ਤੂੰ ਚੋਰੀ ਕਰਦਾ ਫਿਰਦਾ। ਅਸੀਂ ਚੱਲ ਇਹਨਾਂ ਗੱਲਾਂ ਤੇ ਨਹੀਂ ਆਉਣਾ ਚਾਹੁੰਦੇ। ਵੇਖੋ ਕਿਸੇ ਦੇ ਪਾਰਟ 'ਚ ਜੀਵਨ 'ਚ ਕੁਝ ਵੀ ਹੋ ਸਕਦਾ, ਪਰ ਗੱਲ ਇਹ ਆ ਵੀ ਚੌਰਿਆ ਇਹ ਕੰਮ ਛੱਡ ਦੇ। ਤੂੰ ਵੀ ਕਦੇ ਗੁਰੂ ਘਰ ਦਾ ਪ੍ਰਚਾਰ ਕਰਿਆ ਵਾ, ਕਥਾ ਕੀਤੀ ਆ, ਤੂੰ ਵੀ ਚਾਰ ਨਿਆਣੇ ਪਾਲੇ ਆ ਉੱਥੋਂ ਮਾਇਆ ਲੈ ਕੇ, ਤੇ ਗੁਰੂ ਘਰ ਚੋਂ ਖਾ ਕੇ ਹਰਾਮ ਨਹੀਂ ਕਰੀਦਾ। ਇਹ ਤੁਹਾਨੂੰ ਲੋਕਾਂ ਨੂੰ ਸੋਚਣਾ ਚਾਹੀਦਾ। ਬਹੁਤੇ ਬੰਦੇ ਇਦਾਂ ਦੇ ਨਾਸਤਕ ਹੋ ਗਏ ਆ ਵੀ ਪਹਿਲਾਂ ਗੁਰੂ ਘਰੋਂ ਖਾਂਦੇ ਆ, ਗੁਰੂ ਘਰੋਂ ਲੈ ਕੇ ਮਾਇਆ ਧਨ ਉਹ ਘਰ ਬਾਰ ਬਣਾਉਂਦੇ ਆ, ਆਪਣੇ ਧੀਆਂ ਪੁੱਤ ਸੈੱਟ ਕਰਦੇ, ਤੇ ਜਦੋਂ ਹੋ ਜਾਂਦੇ ਸੈੱਟ, ਫਿਰ ਇਹਨਾਂ ਦਾ ਹੰਕਾਰ ਜਿਹੜਾ ਉਹ ਸਿਰ ਚੜ੍ਹ ਚੜ੍ਹ ਬੋਲਦਾ।
ਲੁੱਟਦੇ। ਬੋਲਦਾ ਬੋਲਦਾ ਹਰਾਮ ਖਾ ਕੇ ਮੁੜ ਕੇ
ਹਾਂਜੀ,
ਬਿਲਕੁਲ।
ਹਰਾਮ ਕਰਦੇ ਆ।
ਵੇਖ ਭਾਈ, ਤੂੰ ਦੁਨੀਆ ਦੇ ਟਿੱਪਣੀਆਂ ਕਰ, ਅਸੀਂ ਤੈਨੂੰ ਨਹੀਂ ਕੱਖ ਵੀ ਆਂਦੇ, ਵੀ ਸਾਨੂੰ ਪਤਾ ਵੀ ਤੇਰੀ ਰੋਜੀ ਰੋਟੀ ਚੱਲਦੀ ਆ।
Buta ਪੂਰਾ ਕੰਜਰ ਆ।
ਇੱਥੇ ਮੈਂ ਜਿਹਦੇ ਬਹਿ ਕੇ ਚਾਰ ਗੱਲਾਂ ਕਰਦਾ, ਮੈਨੂੰ ਨਹੀਂ ਪਤਾ ਵੀ ਕੌਣ ਤੇਰੀ ਵੀਡੀਓ ਬਣਾਉਂਦਾ ਤੇ ਕਿ ਭਾਵੇਂ ਨਹੀਂ ਪਤਾ ਵੀ ਤੇਰੇ ਘਰ ਦੇ ਹੀ ਬਣਾਈ ਜਾਂਦੇ ਆ।
ਹੂੰ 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 ਹੂੰ
ਮੈਕ ਮੂਕ ਉਹਨਾਂ ਲਾ ਕੇ ਦਿੱਤਾ ਵੀ ਚੱਲ ਚੌਰਾ ਉਨੀ ਕੋ ਉਹਦੇ ਘਰੇ ਬੈਠਾ ਵੀਡੀਓ ਬਣਾਈ ਜਾਵੇ।
ਆਹ ਇਹ ਬਾਹਰ ਜੇ ਨਿਕਲ ਗਿਆ ਤੇ ਇਹਦੀ ਦਾੜ੍ਹੀ ਖੋਹ ਦੇਣੀ ਕਿਸੇ ਨੇ।
ਹੈਂ,
ਹੂੰ।
ਵੇਖੋ ਗੱਲ ਇਹ ਆ, ਅਸੀਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੇ ਆ Buta Singh ਜੀ, ਤੁਹਾਡੀ ਉਮਰ ਦੇ ਹਿਸਾਬ ਦੇ ਨਾਲ ਤੇ ਅਸੀਂ ਤੁਹਾਡਾ ਸਤਿਕਾਰ ਕਰਦੇ, ਪਰ ਤੁਹਾਡੇ ਕੰਮਾਂ ਕਰਕੇ ਅਸੀਂ ਤੁਹਾਨੂੰ ਮਤਲਬ ਨਾ ਚੌਰਾ ਕਿਹਾ, ਤੇ ਮਤਲਬ ਕਈਆਂ ਨੂੰ ਇਹ ਸ਼ਬਦ ਨਹੀਂ ਚੰਗਾ ਲੱਗਣਾ, ਉਹਦੇ ਵਾਸਤੇ ਸਾਧ ਸੰਗਤ ਤੋਂ ਮਾਫੀ, ਪਰ ਚੌਰਿਆਂ ਨੂੰ ਅਸੀਂ ਚੌਰਾ ਹੀ ਕਹਿਣਾ।
ਕਹਿਣਾ ਚੌਰਾ, ਇਹ ਚੌਰਾ ਹੀ ਆ।
ਜਿਹੜੇ ਬੰਦੇ ਨੇ ਗੁਰੂ ਨਾਨਕ ਦੇ ਘਰ ਦਾ ਖਾਧਾ, ਖਾ ਕੇ ਹਰਾਮ ਕੀਤਾ, ਉਹ ਬੰਦੇ ਨੂੰ ਅਸੀਂ ਚੌਰਾ ਨਾ ਕਹੀਏ ਤਾਂ ਵੀ ਕੀ ਆਖੀਏ, ਦੱਸੋ ਕਿੱਦਾਂ ਕਹਿ ਦਈਏ ਇਹਨੂੰ, ਦੱਸੋ।
ਉਹਨੂੰ ਬ੍ਰਹਮ ਗਿਆਨੀ ਕਹੀਏ, ਉਹਨੂੰ ਇਸ ਹਿਸਾਬ ਨਾਲ ਕਹੀਏ, ਉਹਨੂੰ ਸਾਧ ਸੰਗਤ ਸਾਰੇ ਆ ਜਿਹੜੇ ਨੌਜਵਾਨ ਵੀਰ ਆ ਸਾਰੇ ਇਹ ਤੇ ਲਾਈਵ ਹੋਇਆ ਕਰੋ, ਡਰਦੇ ਨਾ ਰਿਹਾ ਕਰੋ, ਕਿਉਂਕਿ ਡਰਨ ਦਾ ਤੇ ਅੱਜ ਕੱਲ੍ਹ ਕੰਮ ਹੀ ਕੋਈ ਨਹੀਂ ਆ। ਜੋ ਕੁਝ ਹੋਣਾ ਹੋ ਹੀ ਜਾਣਾ, ਮਰਨਾ ਆਖਰ ਇੱਕ ਦਿਨ ਮਰ ਹੀ ਜਾਣਾ।
ਇਹ ਸਰਕਾਰ ਦੇ ਜਿਹੜੇ ਝੋਲੀ ਚੁੱਕ ਬੰਦੇ ਆ ਨਾ, ਸਰਕਾਰ ਨੇ ਹੀ ਇਹਨਾਂ ਲੋਕਾਂ ਨੂੰ ਬਿਠਾਇਆ, ਸਰਕਾਰ ਹੀ ਇਹਨਾਂ ਲੋਕਾਂ ਨੂੰ ਬੋਲਣ ਦਾ ਸਮਾਂ ਦੇ ਰਹੀ ਆ। ਨਹੀਂ ਤੇ ਬੰਦਾ ਇੱਥੇ ਸੋਸ਼ਲ ਮੀਡੀਆ ਤੇ ਬੋਲਦਾ, ਉਹਦੇ ਤੇ ਪਰਚਾ ਹੋ ਜਾਂਦਾ, ਉਹਨੂੰ ਚੁੱਕ ਕੇ ਅੰਦਰ ਕਰ ਦਿੰਦੇ ਆ।
ਬਿਲਕੁਲ। ਹੂੰ ਹੂੰ
ਇਹ ਜਿਹੜੇ ਚਵਲ ਲੋਕ ਬੋਲਦੇ, ਇਹਨਾਂ ਦੇ ਕਿਉਂ ਨਹੀਂ ਪਰਚੇ ਹੁੰਦੇ? ਇਹਨਾਂ ਨੂੰ ਕਿਉਂ ਨਹੀਂ ਕੋਈ ਅੰਦਰ ਕਰਦਾ ਜੀ?
ਇਹ ਸਰਕਾਰ ਹੀ
ਤੇ ਸਾਨੂੰ ਅੰਦਰ ਕੀਤਾ ਜਾ ਸਕਦਾ, ਸਾਨੂੰ ਸੀਏ ਸਟਾਫ ਚੁੱਕ ਸਕਦੇ, ਪੁਲਿਸ ਚੁੱਕ ਸਕਦੀ ਆ। ਇਹ ਘਰਾਂ 'ਚ ਬਹਿ ਕੇ ਬੜੇ ਬੜੇ ਕੈਮਰੇ ਲਾ ਕੇ ਬੋਲਦੇ ਆ, ਹਰ ਬੰਦੇ ਤੇ ਟਿੱਪਣੀ ਕਰਦੇ ਆ, ਭਾਵੇਂ ਧਰਮ ਦੇ ਖੇਤਰ ਦੀ ਹੋਵੇ, ਭਾਵੇਂ ਧਰਮ ਤੋਂ ਬਾਹਰ ਦੀ ਹੋਵੇ।
ਹੂੰ
ਇਹ ਮਤਲਬ ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਇਹ ਢਾਡੀਆਂ ਨੂੰ ਮਾੜਾ ਕਹਿਣ? ਇਹਨਾਂ ਚੌਰਿਆਂ ਨੂੰ ਇਸ ਗੱਲ ਦਾ ਪਤਾ ਨਹੀਂ ਆ ਵੀ ਚੌਰੇ ਤੁਸੀਂ ਬੇਮੁਖ ਹੋ ਗਏ ਆ।
ਹੂੰ
ਜਿਹੜੇ ਗੁਰੂ ਦਾ ਜੱਸ ਗਾ ਰਹੇ, ਗੁਰੂ ਦੇ ਲੜ ਲੱਗੇ, ਉਹਨਾਂ ਤੇ ਲੱਗੇ ਰਹਿਣ ਦਿਓ।
ਹੂੰ। ਬਿਲਕੁਲ।
ਅੱਗੇ ਤੁਸੀਂ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ।
ਹੂੰ।
ਕੋਈ ਸ਼ਰਮ ਨੂੰ ਹੱਥ ਮਾਰੋ, ਸ਼ਰਮ ਨੂੰ ਹੱਥ ਮਾਰੋ। ਮੈਂ ਇੰਨਾ ਕੀ ਕਹਿਣਾ, ਮੈਨੂੰ ਹੱਦੋਂ ਵੱਧ ਹੱਦਾਂ ਟੱਪਣ ਤੇ Buta Singh ਜੀ ਮਜਬੂਰ ਨਾ ਕਰਿਓ।
Buta ਚਵਲ ਆ।
ਬਾਕੀ ਤੁਸੀਂ ਜਿਨ੍ਹਾਂ ਦੇ ਮਰਜ਼ੀ ਟਿੱਪਣੀਆਂ ਕਰੋ, ਅਸੀਂ ਨਹੀਂ ਤੁਹਾਨੂੰ ਡੱਕਦੇ, ਲੇਕਿਨ ਅੱਜ ਤੋਂ ਬਾਅਦ ਇਹ ਤੁਹਾਨੂੰ ਇੱਕੋ ਗੱਲ ਹੈ ਵੀ ਢਾਡੀਆਂ ਦੀ ਟਿੱਪਣੀ ਕਰਨ ਤੋਂ ਪਹਿਲਾਂ ਸੋਚ ਲਿਓ। Man Singh Kali ਬੈਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ।
ਨਾਲ ਅਣਖੀ ਸਾਹਿਬ ਬੈਠੇ ਨੇ।